ਬਿਲਾਵਲ ਮਹੱਲਾ ਪੰਜਵਾ। ਗੁਰ ਪੂਰਾ ਆਰਾਧਿਆ,
ਜਿਨ੍ਹਾਂ ਨੂੰ ਪੂਰਨ ਸਤਿਗੁਰਾਂ ਨੂੰ ਭਾਵਨਾ ਨਾਲ ਅਰਾਧਿਆ ਯਾਦ ਕੀਤਾ ਹੈ, ਉਹਨਾਂ ਤੇ ਅੰਤਰਜਾਮੀ ਮਹਾਰਾਜ ਸਾਹਿਬ ਕਿਰਪਾਲੂ ਹੋਏ ਹਨ।
ਹੋਏ ਕਿਰਪਾਲ। ਮਾਰਗ ਸੰਤ ਬਤਾਇਆ,
ਸੰਤਾਂ ਭਗਤਾਂ ਨੇ ਉਸ ਦੀ ਭਗਤੀ ਦਾ ਮਾਰਗ ਗਿਆਨ ਸਹਿਤ ਦੱਸਿਆ ਹੈ।
ਟੂਟੇ ਜਮ ਜਾਲ।
ਇਸ ਕਰਕੇ ਜਮਾਂ ਦੇ ਜਿਹੜੇ ਜਾਲ ਸੀ, ਮੋਹ ਆਦਿਕ, ਮਮਤਾ ਆਦਿਕ, ਵਾਸ਼ਨਾ ਆਦਿਕ, ਜੰਮਣ ਮਰਨ ਦੇ ਜਾਲ ਸਮੂਹ ਟੁੱਟ ਗਏ।
ਦੂਖ ਭੂਖ ਸੰਸਾ ਮਿਟਿਆ,
ਦੁੱਖ ਜੰਮਣ ਮਰਨ ਦਾ, ਭੁੱਖ ਆਸਾ ਦੀ, ਸੰਸਾ ਪ੍ਰਮਾਣ ਪ੍ਰਮੇਗਤ ਮਿਟ ਗਿਆ।
ਗਾਵਤ ਪ੍ਰਭ ਨਾਮ।
ਅਕਾਲ ਪੁਰਖ ਵਾਹਿਗੁਰੂ ਦੇ ਅੰਮ੍ਰਿਤ ਨਾਮ ਨੂੰ ਗਾਉਂਦਿਆਂ ਹੋਇਆਂ
ਸਹਿਜ ਸੂਖ ਆਨੰਦ ਰਸ,
ਸਾਧ ਸੰਗਤ ਜੀ, ਸਹਿ ਸੁਖ ਰੂਪ ਜੋ ਪਰਮੇਸ਼ਰ ਹੈ, ਉਹਦੇ ਰਸ ਪ੍ਰੇਮ ਕੇ ਕਰਕੇ ਆਨੰਦ ਦੀ ਪ੍ਰਾਪਤੀ ਹੋਈ।
ਪੂਰਨ ਸਭ ਕਾਮ।
ਸਾਰੇ ਕੰਮ ਧਰਮ ਅਰਥ ਕਾਮ ਉਹ ਪੂਰੇ ਹੋ ਗਏ।
ਰਹਾਉ ਜਲਨ ਬੁਝੀ ਸੀਤਲ ਭਏ,
ਜਿਹੜੀ ਵਿਛੋੜੇ ਦੀ ਜਲਨਤਾ ਸੀ ਉਹ ਵੀ ਬੁਝ ਗਈ। ਦਰਸ਼ਨ ਕਰਕੇ ਸੀਤਲ ਸ਼ਾਂਤ ਚਿੱਤ ਹੋ ਗਏ।
ਰਾਖੇ ਪ੍ਰਭ ਆਪ।
ਆਪ ਹੀ ਪ੍ਰਭੂ ਨੇ ਕਿਰਪਾ ਕਰਕੇ ਰੱਖਿਆ ਕੀਤੀ ਹੈ।
ਨਾਨਕ ਪ੍ਰਭ ਸਰਣਾਗਤੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਦੀ ਸ਼ਰਨ ਪ੍ਰਾਪਤ ਹੋਏ ਹਾਂ ਭਾਈ, ਜਿਸ ਵਾਹਿਗੁਰੂ ਦਾ ਬੜਾ ਤੇਜ ਪ੍ਰਤਾਪ ਹੈ, ਕਿਹਾ ਨਹੀਂ ਜਾ ਸਕਦੇ, ਬੇਅੰਤ ਗੁਣ ਹਨ ਜਿਸ ਪਰਮੇਸ਼ਰ ਦੇ।
ਜਾ ਕਾ ਵਡ ਪ੍ਰਤਾਪ। ਬਿਲਾਵਲ ਮਹੱਲਾ ਪੰਜਵਾ। ਧਰਤ ਸੁਹਾਵੀ ਸਫਲ ਥਾਨ,
ਇਹ ਧਰਤੀ ਅੰਮ੍ਰਿਤਸਰ ਸਾਹਿਬ ਦੀ ਵੀ ਸੋਭਨੀਕ ਹੋਈ, ਜਿੱਥੇ ਸ੍ਰੀ ਹਰਿਮੰਦਰ ਸਾਹਿਬ ਰਚਿਆ ਹੈ, ਤੇ ਸਫਲੇ ਸਾਰੇ ਥਾਂ ਹੋ ਗਏ ਗੁਰੂ ਅਸਥਾਨ ਜਿੱਥੇ ਭਜਨ Simran ਹੁੰਦਾ।
ਪੂਰਨ ਭਏ ਕਾਮ।
ਸਾਰੇ ਕਾਰਜ ਵੀ ਅੰਮ੍ਰਿਤਸਰ ਸਾਹਿਬ ਦੇ ਰਚਨੇ ਕਰਕੇ, ਤਰਨਤਾਰਨ ਸਾਹਿਬ ਦੇ ਰਚਨੇ ਕਰਕੇ ਹੋ ਗਏ। ਧਰਤ ਬੁੱਧੀ ਵੀ ਸਿੱਖਾਂ ਦੀ ਸੋਭਨੀਕ ਹੋ ਗਈ ਹੈ। ਸਫਲਾ ਅੰਤःਕਰਨ ਵੀ ਥਾਂ ਹੈ। ਧਰਤੀ ਉਹਨਾਂ ਦੀ ਭੂਮਿਕਾ ਰੂਪ ਸੁਭ ਇੱਛਾ ਸੁਭ ਚਾਰਨਾ ਰੂਪ ਵੀ ਸਫਲੀ ਹੈ। ਸੁਫਲਾ ਅੰਤःਕਰਨ ਤੁਰਿਆ ਪਰ ਜਿਹਨਾਂ ਨੂੰ ਥਾਂ ਪ੍ਰਾਪਤ ਹੋਇਆ ਹੈ, ਉਹਨਾਂ ਦੇ ਧਰਮ ਅਰਥ ਕਾਮ ਮੋਖ ਸਭ ਪੂਰੇ ਹੋ ਗਏ ਹਨ।
ਪੂਰਨ ਭਏ ਕਾਮ। ਭਉ ਨਾਠਾ ਭਰਮ ਮਿਟ ਗਿਆ,
ਕਾਲ ਦਾ ਭੈ ਨੱਠ ਗਿਆ, ਭੱਜ ਗਿਆ, ਅਤੇ ਭਰਮ ਜਿਹੜਾ ਸੀ ਭੇਦ ਭਰਮ ਆਦਿ ਉਹ ਵੀ ਮਿਟ ਗਿਆ ਹੈ।
ਰਵਿਆ ਨਿਤ ਰਾਮ।
ਨਿਤਾ ਪ੍ਰਤੀ ਉਚਾਰਨ ਕੀਤਾ ਜਦੋਂ ਰਾਮ ਪਰਮੇਸ਼ਰ ਦੇ ਤਾਈਂ,
ਸਾਧ ਜਨਾਂ ਕੈ ਸੰਗ ਬਸਤ,
ਜੋ ਮਹਾਂਪੁਰਖਾਂ ਦੇ ਸੰਤਾਂ ਭਗਤਾਂ ਦੀ ਸੰਗਤ 'ਚ ਵਸਦੇ ਹਨ, ਉਹਨਾਂ ਦਾ ਸਹਿਜ ਅਚੁੱਤ ਸੁਖ ਵਿੱਚ ਵਿਸਰਾਮ ਟਿਕਾ ਹੋਇਆ ਸਥਿਤੀ ਹੋਈ ਹੈ।
ਸੁਖ ਸਹਿਜ ਬਿਸਰਾਮ। ਸਾਈ ਘੜੀ ਸੁਲੱਖਣੀ,
ਉਹ ਘੜੀ ਸਾਧ ਸੰਗਤ ਜੀ ਸ੍ਰੇਸ਼ਟ ਲੱਛਣਾਂ ਵਾਲੀ ਹੈ, ਭਾਗਾਂ ਵਾਲੀ ਹੈ।
ਸਿਮਰਤ ਹਰ ਨਾਮ।
ਜਿਸ ਘੜੀ 'ਚ ਪਰਮੇਸ਼ਰ ਦਾ ਨਾਮ ਦਾ Simran ਹੁੰਦਾ ਹੈ, ਧੰਨ ਉਹ ਘੜੀ ਹੈ। ਉਹ ਮਨੁੱਖਾ ਜਨਮ ਦੀ ਅਵਸਥਾ ਸਫਲੀ ਹੈ ਜਦੋਂ ਪਰਮੇਸ਼ਰ ਦੇ ਨਾਮ Simran ਜੁੜੀਦਾ ਹੈ।
ਰਹਾਉ ਪ੍ਰਗਟ ਭਏ ਸੰਸਾਰ ਮਹਿ,
ਸਾਰੇ ਸੰਸਾਰ 'ਚ ਮਸ਼ਹੂਰ ਹੋ ਗਏ।
ਫਿਰਤੇ ਪਹਿ ਨਾਮ।
ਅੱਗੇ ਲੁਕੇ ਛਿਪੇ ਜੇ ਤੁਰੇ ਫਿਰਦੇ ਸੀ, ਪਹਿਨਾਮ ਪਹਿਮਾਨ ਛਿਪੇ ਪਿੱਛੇ ਮਾਨਗੀਆਂ ਕਰਦੇ ਫਿਰਦੇ ਸੀ, ਲੁਕਾ ਲੁਕਾ ਕੇ ਆਪਣੇ ਆਪ ਨੂੰ ਰੱਖਦੇ ਸੀ। ਹੁਣ ਮਹਾਰਾਜ ਸੂਰਜ ਵਾਂਗੂ ਦੁਨੀਆ ਚਮਕੀਲੇ ਜੀਵਨ ਬਣਾਤੇ, ਅਸੀਂ ਮਿਹਰ ਕਰ ਦਿੱਤੀ।
ਨਾਨਕ ਤਿਸ ਸਰਣਾਗਤੀ।
ਉਸ ਵਾਹਿਗੁਰੂ ਦੀ ਗੁਰੂ ਸਾਹਿਬ ਜੀ ਕਹਿੰਦੇ ਸ਼ਰਨ ਪ੍ਰਾਪਤ ਹੋਏ ਹਾਂ, ਜਿਹੜਾ ਸਾਰਿਆਂ ਦੇ ਘਟਾਂ ਘਟਾਂ ਜਾਣਨ ਵਾਲਾ ਅੰਤਰਜਾਮੀ ਹੈ, ਸਾਰਿਆਂ ਘਟਾਂ ਘਟਾਂ ਦੇ ਅੰਦਰ ਗਿਆਨ ਗਿਆਨ ਸਰੂਪ ਹੈ।
ਘਟ ਘਟ ਸਭ ਜਾਨ। ਬਿਲਾਵਲ ਮਹੱਲਾ ਪੰਜਵਾ। ਰੋਗ ਮਿਟਾਇਆ ਆਪ ਪ੍ਰਭ।
ਗੁਰੂ ਹਰਗੋਬਿੰਦ ਸਾਹਿਬ ਦਾ ਸੀਤਲਾ ਦਾ ਰੋਗ, ਬੁਖਾਰ ਦਾ ਰੋਗ, ਆਪਦੇ ਸੇਵਕਾਂ ਦਾ ਅਗਿਆਨ ਦਾ ਰੋਗ, ਹੰਕਾਰ ਦਾ ਰੋਗ ਆਪ ਹੀ ਵਾਹਿਗੁਰੂ ਨੇ ਮੇਟਿਆ ਹੈ।
ਉਪਜਿਆ ਸੁਖ ਸ਼ਾਂਤ।
ਉਪਜਿਆ ਹੈ ਸੁਖ ਬ੍ਰਹਮਾਨੰਦ ਦਾ ਤੇ ਸ਼ਾਂਤੀ ਵਾਸ਼ਨਾ ਸਾਰੀਆਂ ਮਿਟ ਗਈਆਂ।
ਵੱਡ ਪ੍ਰਤਾਪ ਅਚਰਜ ਰੂਪ।
ਇਹ ਵੱਡਾ ਪ੍ਰਤਾਪ ਅਕਾਲ ਪੁਰਖ ਦਾ ਅਸਚਰਜ ਸਰੂਪ ਬ੍ਰਹਮ ਸਰੂਪ ਜੋ ਹੈ ਵਿਆਪਕ ਰੂਪ,
ਹਰ ਕੀਨੀ ਦਾਤ।
ਉਸ ਹਰੀ ਨੇ ਇਹ ਦਾਤ ਬਖਸ਼ੀ ਹੈ। ਗੁਰੂ ਹਰਗੋਬਿੰਦ ਸਾਹਿਬ ਗੁਰਤਾ ਦੇ ਮਾਲਕ ਭਗ ਭਗਤੀ ਦੀ ਦਾਤ ਬਖਸ਼ੀ, ਬ੍ਰਹਮ ਗਿਆਨ ਦੀ ਅਚਰਜ ਸਰੂਪ ਨੇ।
ਗੁਰ ਗੋਬਿੰਦ ਕਿਰਪਾ ਕਰੀ।
ਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਰਾਖਿਆ ਮੇਰਾ ਭਾਈ।
ਸਾਡੇ ਜਿਹੜੇ ਭਾਉਣ ਵਾਲੇ ਆ ਗੁਰੂ ਹਰਗੋਬਿੰਦ ਸਾਹਿਬ ਗੁਰਦਾ ਗੁਰਤਾ ਦੇ ਮਾਲਕ ਹੋਣਗੇ, ਇਸ ਕਰਕੇ ਭਾਈ ਕਿਹਾ ਹੈ। ਸਾਡੇ ਭਾਵ ਰੂਪ ਗੁਰੂ ਹਰਗੋਬਿੰਦ ਸਾਹਿਬ ਨੂੰ ਰੱਖਣਾ ਕੀਤਾ, ਸਾਡੇ ਭਾਈ ਗੁਰਸਿੱਖਾਂ ਦੀ ਰੱਖਿਆ ਕੀਤੀ ਵਾਹਿਗੁਰੂ ਨੇ।
ਹਮ ਤਿਸ ਕੀ ਸਰਣਾਗਤੀ।
ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਪ੍ਰਾਪਤ ਹੋਏ ਹਾਂ,
ਜੋ ਸਦਾ ਸਹਾਈ।
ਜੋ ਵਾਹਿਗੁਰੂ ਸਦਾ ਸਦਾ ਸਹਾਇਤਾ ਕਰਨ ਵਾਲਾ ਆਪਦੇ ਪਿਆਰਿਆਂ ਦੀ।
ਰਹਾਉ ਬਿਰਥੀ ਕਦੇ ਨਾ ਹੋਵਈ।
ਜੋ ਮਹਾਰਾਜ ਦੀ ਲਿਵ ਵਾਲੇ ਗੁਰਸਿੱਖ ਸੰਤ ਭਗਤ ਹਨ, ਉਹਨਾਂ ਦੀ ਕਦੇ ਵੀ ਵਿਅਰਥ ਖਾਲੀ ਨਹੀਂ ਹੁੰਦੀ।
ਜਨ ਕੀ ਅਰਦਾਸ।
ਜੋ ਮਹਾਰਾਜ ਦੇ ਜਨ ਅਰਦਾਸ ਬੇਨਤੀ ਮਹਾਰਾਜ ਅੱਗੇ ਕਰਦੇ ਹਨ, ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੇ ਹਿਰਦੇ 'ਚ ਜ਼ੋਰ ਹੈ ਮਨ ਦਾ, ਵਾਹਿਗੁਰੂ ਦੇ ਨਾਲ ਗੋਬਿੰਦ ਦਾ ਜੋੜ ਹੈ, ਚਿੱਤ ਜੁੜਿਆ ਹੋਇਆ ਹੈ, ਜੋਰ ਗਿਆਨ ਹੈ ਗੋਬਿੰਦ ਪਰਮੇਸ਼ਰ ਦਾ, ਬਲ ਹੈ ਗੋਬਿੰਦ ਦਾ ਦੀ ਭਗਤੀ ਦਾ ਉਹਨਾਂ ਦੇ ਅੰਦਰ।
ਨਾਨਕ ਜੋਰ ਗੋਬਿੰਦ ਕਾ। ਪੂਰਨ ਗੁਣ ਤਾਸ।
ਉਹ ਪੂਰਨ ਗੁਣਾਂ ਦਾ ਪਾਤਰ ਖਜ਼ਾਨਾ ਹੈ ਪਰਮੇਸ਼ਰ।
ਬਿਲਾਵਲ ਮਹੱਲਾ ਪੰਜਵਾ। ਮਰ ਮਰ ਜਨਮੇ।
ਉਹ ਭਾਈ ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਆ, ਫਿਰ ਵਾਸ਼ਨਾ ਦੇ ਬੱਧੇ ਜੰਮਦੇ ਰਹਿੰਦੇ ਹਨ।
ਜਿਨ ਵਿਸਰਿਆ ਜੀਵਨ ਕਾ ਦਾਤਾ।
ਜਿਨ੍ਹਾਂ ਨੂੰ ਸਾਰਿਆਂ ਨੂੰ ਜੀਵਨ ਚੇਤਨ ਸਰੂਪ ਜ਼ਿੰਦਗੀ ਦਾ ਦਾਤਾ ਭੁੱਲ ਚੁੱਕਾ ਹੈ, ਜਿਨ੍ਹਾਂ ਨੇ ਪਾਰਬ੍ਰਹਮ ਪਰਮੇਸ਼ਰ ਨੂੰ ਸੇਵਨਾ ਕੀਤਾ ਹੈ, ਉਹਨਾਂ ਦਾ ਮਨ ਰਾਤ ਦਿਨ ਪ੍ਰੇਮ ਰੰਗ 'ਚ ਰੰਗਿਆ ਰਹਿੰਦਾ ਹੈ।
ਪਾਰ ਬ੍ਰਹਮ ਜਨ ਸੇਵਿਆ। ਅਨਦਿਨ ਰੰਗ ਰਾਤਾ। ਸ਼ਾਂਤ ਸਹਿਜ ਆਨੰਦ ਘਨਾ।
ਉਹਨਾਂ ਦਾ ਚਿੱਤ ਵਾਸ਼ਨਾ ਤੋਂ ਰਹਿਤ ਹੋ ਗਿਆ, ਸ਼ਾਂਤੀ ਹੋ ਗਈ, ਸਹਿਜ ਗਿਆਨ ਹੋ ਗਿਆ, ਘਣਾ ਆਨੰਦ ਬ੍ਰਹਮਾਨੰਦ ਪ੍ਰਾਪਤ ਹੋ ਗਿਆ ਹੈ।
ਪੂਰਨ ਭਈ ਆਸ।
ਜਿਹੜੀ ਪਹਿਲਾਂ ਕੋਈ ਇੱਛਾ ਰੂਪੀ ਆਸ ਸੀ ਉਹ ਵੀ ਪੂਰੀ ਹੋ ਗਈ।
ਸੁਖ ਪਾਇਆ ਹਰ ਸਾਧ ਸੰਗ।
ਹਰੀ ਦੀ ਪ੍ਰਾਪਤੀ ਦਾ ਸੁਖ ਸਾਧ ਸੰਗਤ ਤੋਂ ਪ੍ਰਾਪਤ ਕੀਤਾ ਹੈ।
ਸਿਮਰਤ ਗੁਣ ਤਾਸ।
Simran ਕਰਦੇ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਨੂੰ।
ਰਹਾਉ ਸੁਣ ਸੁਆਮੀ ਅਰਦਾਸ ਜਨ।
ਹੇ ਮਹਾਰਾਜ ਜੀ, ਸੁਆਮੀ ਜੀ, ਤੂੰ ਆਪਦੇ ਜਨਾਂ ਦੀ ਅਰਦਾਸ ਨੂੰ ਸੁਣਦਾ ਹੈ।
ਤੂੰ ਅੰਤਰ ਜਾਮੀ।
ਆਪ ਅੰਤਰਯਾਮੀ ਹੋ, ਸਾਰਿਆਂ ਦੇ ਘਟਾਂ ਦੀ ਜਾਣਨ ਵਾਲੇ ਹੋ।
ਥਾਨ ਥਨੰਤਰ ਰਵ ਰਹੇ।
ਹੇ ਮਹਾਰਾਜ, ਸਾਰੇ ਮਕਾਨਾਂ ਵਿੱਚ, ਸਾਰੇ ਮਕਾਨੀਆਂ 'ਚ, ਦੇਹਾਂ ਵਿੱਚ, ਸਾਰਿਆਂ ਜੀਆਂ 'ਚ ਰਵ ਰਹੇ ਹੋ। ਆਹ ਥੋੜ੍ਹਾ ਬੀਬੀ ਬੱਚੇ ਨੂੰ ਆਹ ਪੰਜ ਕੁ ਮਿੰਟ ਲੈ ਜਾਓ, ਭੋਗ ਪਾ ਦਿੰਦੇ ਹੁਣ ਕੋਈ ਨਹੀਂ।
ਨਾਨਕ ਕੇ ਥਾਨ ਥਨੰਤਰ ਰਵ ਰਹੇ।
ਇਹ ਮਹਾਰਾਜ ਮਕਾਨ ਮਕਾਨਾਂ ਸਾਰੇ ਆਪ ਵਿਆਪਕ ਹੋ ਰਹੇ ਹੋ।
ਨਾਨਕ ਕੇ ਸੁਆਮੀ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਇਹ ਸਾਡੇ ਮਾਲਕ ਅਕਾਲ ਪੁਰਖ।
ਬਿਲਾਵਲ ਮਹੱਲਾ ਪੰਜਵਾ। ਤਾਤੀ ਵਾਵ ਨ ਲੱਗਈ।
ਇਹ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਦੇ ਪੰਜਵੇਂ ਪਾਤਸ਼ਾਹ ਦੇ ਪਾਸ ਇੱਕ ਸੁਦਾਗਰ ਆਇਆ ਸੀ। ਉਹਦੇ ਘੋੜਿਆਂ ਦੇ ਤਾਈਂ ਚੋਰ ਡਾਕੂ ਰਾਹ ਖੋਹ ਲੈਂਦੇ ਸੀ ਹਰੇਕ ਮੰਡੀ ਤੇ ਜਾਂਦੇ ਦੇ। ਉਸ ਨੂੰ ਕਿਹਾ, ਮਹਾਰਾਜ Kirtan ਸਾਹਿਬ ਦਾ ਪਾਠ ਕਰਿਆ ਕਰ, ਤੇ ਨਾਲ ਆਗਿਆ ਦਿੱਤੀ ਕਿ ਇੱਕ ਗੁਰ ਕਾ ਸ਼ਬਦ ਰਖਵਾਰੇ, ਇੱਕ ਇਹ ਬਿਲਾਵਲ ਦਾ ਤਾਤੀ ਵਾਰਨ ਲੱਗੀ, ਇੱਕ ਜੈ ਸਾਧੂ ਗੋਬਿੰਦ ਭਜਨ ਤੇ ਇੱਕ ਬਾਰ ਗੂਜਰੀ ਦੀ ਦੂਜੀ ਦਾ ਸ਼ਲੋਕ ਮਨ ਮੈਂ ਚਿਤਵੋ ਚਿਤਵਨੀ ਉਦਮ ਕਰੋ ਨੀਤ। ਚਾਰ ਦੋ ਸ਼ਲੋਕ ਦੋ ਸ਼ਬਦ ਤੇ ਨਾਲ Kirtan ਸਾਹਿਬ ਦਾ ਪਾਠ। ਦਸਵੀਂ ਅਰਦਾਸ ਕਰਿਆ ਕਰ, ਇਉਂ ਭਾਈ ਤੇਰੇ ਲੋਹੇ ਦਾ ਕੋਟ ਉਦਾਲੇ ਬਣ ਜਾ ਕਰੂ। ਇਸ ਪ੍ਰਕਾਰ ਸਿੱਖ ਨੂੰ ਗੁਰੂ ਸਾਹਿਬ ਦੇ ਪਾਸੋਂ Kirtan ਸੋਹਲਾ ਸਿੱਖ ਕੇ ਇਹ ਸ਼ਬਦਾਂ ਦੀ ਰੱਖਿਆ ਲੈ ਕੇ ਉਹ ਜਦੋਂ ਮੰਡੀ ਤੋਂ ਘੋੜੇ ਲੈ ਕੇ ਗਿਆ, ਚੋਰ ਆ ਗਏ। ਹੁਣ Kirtan ਸਾਹਿਬ ਦਾ ਪਾਠ ਕੀਤਾ ਤੇ ਚੋਰ ਵੜ ਨਾ ਸਕੇ, ਲੋਹੇ ਦਾ ਕੋਟ ਉਦਾਲੇ ਹੋ ਗਿਆ। ਜਦੋਂ ਇਸੇ ਪ੍ਰਕਾਰ ਉਹ ਚੋਰ ਮਗਰੀ ਲੱਗੇ ਰਹੇ, ਹਰੋਕ ਹਰੇਕ ਮੰਡੀ ਤੇ ਘੋੜੇ ਲਿਜਾਂਦੇ ਨੂੰ ਖੋਹ ਲਿਆ ਕਰਦੇ ਸਨ। ਉਸ ਦੋ ਤਿੰਨ ਮੰਜ਼ਲਾਂ ਇਹ ਸਿੱਖ ਆਇਆ, ਉਹ ਚੋਰ ਦਾਅ ਲਾਉਂਦੇ ਰਹੇ, ਪਰ ਉਹ ਲੋਹੇ ਦਾ ਕੋਟ ਬਣਿਆ ਜਾਣ ਕੇ ਅੰਦਰ ਨਾ ਆ ਸਕਿਆ ਕਰਨ। ਇੱਕ ਦਿਨ ਦੀ ਗੱਲ ਹੈ, ਸਿੱਖ ਨੂੰ ਪੰਜ ਇਸ਼ਨਾਨਾਂ ਨਾ ਕੀਤਾ, ਪੰਜ ਇਸ਼ਨਾਨੇ ਕਰੇ ਤੋਂ ਬਗੈਰ ਆਲਸ ਦੇ ਵਿੱਚ Kirtan ਸੋਹਿਲਾ ਦਾ ਪਾਠ ਪੂਰਾ ਨਾ ਕਰ ਸਕਿਆ। ਵਿਚਾਲੇ Kirtan ਸੋਹਿਲਾ ਦੇ ਪਾਠ ਦੇ ਉਹਦੇ ਸਾਧ ਸੰਗਤ ਜੀ ਨੀਂਦ ਆ ਗਈ। ਉਸ ਵੇਲੇ ਲੋਹੇ ਦਾ ਕਿਲ੍ਹਾ ਨਾ ਬਣ ਸਕਿਆ ਤੇ ਚੋਰਾਂ ਦਾ ਦਾਅ ਲੱਗ ਗਿਆ। ਉਹ ਚੋਰਾਂ ਨੇ ਅਗਾੜੀ ਪਿਛਾੜੀ ਖੋਲ੍ਹ ਕੇ ਲਗਾਮ ਘੋੜੇ ਦੇ ਮੂੰਹ ਦੇ ਕੇ ਜਦੋਂ ਚੜ੍ਹਨ ਲੱਗੇ, ਉਹਨੇ ਚਿਰ ਨੂੰ ਸਿੱਖ ਨੂੰ ਫੇਰ ਜਾਗ ਆ ਗਈ। ਫੇਰ ਜਾਗ ਆਈ ਤੋਂ ਪੰਜ ਇਸ਼ਨਾਨਾ ਕੀਤਾ, ਸਾਵਧਾਨ ਹੋਇਆ। ਸਾਵਧਾਨ ਹੋ ਕੇ Kirtan ਸੋਹਿਲਾ ਦਾ ਪਾਠ ਕੀਤਾ, ਇਹਨਾਂ ਸ਼ਬਦਾਂ ਦਾ ਪਾਠ ਕੀਤਾ। ਉਸ ਵੇਲੇ ਲੋਹੇ ਦਾ ਕੋਟ ਹੋ ਗਿਆ ਉਦਾਰੇ, ਚੋਰ ਨਿਕਲ ਨਾ ਸਕੇ। ਜਦੋਂ ਸਿੱਖ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਜਪ ਸਾਹਿਬ ਦਾ ਪਾਠ ਕੀਤਾ, ਉਸ ਵੇਲੇ ਪੈ ਪਟਿਆਲੇ ਦੇ ਨਾਲ ਚੋਰ ਬੈਠੇ ਵੇਖੇ। ਪੁੱਛਿਆ ਵੀ ਤੁਸੀਂ ਕਿਉਂ ਬੈਠੇ? ਕਹਿੰਦੇ ਵੀ ਚੋਰ ਆ ਅਸੀਂ, ਅੱਗੇ ਤੇਰੇ ਘੋੜੇ ਚੁਰਾਉਂਦੇ ਰਹੇ ਹਾਂ, ਪਰ ਸਾਨੂੰ ਇਹ ਲੋਹੇ ਦਾ ਕੋਟ ਜਿਸ ਨਾਲ ਕਰ ਲੈਣਾ ਉਹ ਮੰਤਰ ਦੱਸ ਦੇ, ਤੇ ਜਿਸ ਨਾਲ ਹੁਣ ਕਿਲ੍ਹਾ ਤੇਰਾ ਹਟ ਗਿਆ ਉਹ ਵੀ ਦੱਸ ਦੇ। ਉਹ ਕਹਿੰਦਾ ਵੀ ਇਹ ਮੰਤਰ ਤਾਂ ਗੁਰੂ ਨਾਨਕ ਸਾਹਿਬ ਦਾ ਹੀ ਹੈ, ਪਰ ਦੱਸਣ ਵਾਲੇ ਗੁਰੂ ਅਰਜਨ ਸਾਹਿਬ ਹੈ। ਗੁਰੂ ਅਰਜਨ ਸਾਹਿਬ ਦੀ ਸ਼ਰਨ ਚਲੋ ਤੇ ਚੋਰੀ ਛੱਡੋ, ਫਿਰ ਤੁਹਾਨੂੰ ਮੰਤਰ ਮਿਲੇਗਾ।
ਸੁਣ ਕਰਕੇ ਉਹ ਚੋਰਾਂ ਨੇ ਚੋਰੀ ਛੱਡਤੀ, ਗੁਰੂ ਸਾਹਿਬ ਦੀ ਸ਼ਰਨ ਵਿੱਚ ਆਏ। ਉਸ ਵੇਲੇ ਮਹਾਰਾਜ ਨੂੰ ਉਪਦੇਸ਼ ਦੇ ਕੇ ਨਿਹਾਲ ਕੀਤੇ ਸੀ। ਇਹ ਰੱਖਿਆ ਦਾ ਸ਼ਬਦ ਉਚਾਰਨ ਕੀਤਾ ਮਹਾਰਾਜ ਨੇ, ਉਹਨਾਂ ਚੋਰਾਂ ਦੀ ਵੀ ਚੋਰੀ ਛੁਡਾ ਦਿੱਤੀ।
ਬਿਲਾਵਲ ਮ ਬਿਲਾਵਲ ਮਹੱਲਾ ਪੰਜਵਾ। ਤਾਤੀ ਵਾਉ ਨ ਲੱਗਈ,
ਹੇ ਭਾਈ, ਉਹਨਾਂ ਨੂੰ ਤੱਤੀ ਕਿਸੇ ਪ੍ਰਕਾਰ ਦੀ ਹਵਾ, ਮਾਤਾ ਦੇ ਗਰਭ ਦੀ, ਦੁਨੀਆ ਦੀ ਤੱਤੀ ਲੋ, ਈਰਖਾ ਦੀ, ਤ੍ਰਿਸ਼ਨਾ ਦੀ, ਕ੍ਰੋਧ ਦੀ, ਨਰਕ ਦੀ ਕੋਈ ਤੱਤੀ ਵਾ ਨਹੀਂ ਲੱਗਦੀ ਹੈ।
ਪਾਰ ਬ੍ਰਹਮ ਸਰਣਾਈ।
ਜੋ ਪਾਰਬ੍ਰਹਮ ਪਰਮੇਸ਼ਰ ਦੀ ਸ਼ਰਨ ਆਏ ਹਨ।
ਚੌਗਿਰਦ ਹਮਾਰਾ ਰਾਮ ਕਾਰ।
ਸਾਡੇ ਤਾਂ ਭਾਈ ਚਾਰ ਚੁਫੇਰੇ, ਜਿਵੇਂ ਸੀਤਾ ਨੂੰ ਜਿਸ ਵਕਤ ਲక్ష్ਮਣ ਨੂੰ ਰਾਖਾ ਛੱਡ ਗਏ ਸੀ ਰਾਮਚੰਦਰ, ਤੇ ਉਸ ਵੇਲੇ ਮਰੀਚ ਨੂੰ ਮਾਰਨ ਵਾਸਤੇ ਗਏ ਸਨ। ਉਸ ਵੇਲੇ ਰਾਖਸ਼ ਨੇ ਛਲ ਦੇ ਨਾਲ ਕਿਹਾ, ਹੇ ਲਓ ਵੀਰ ਲక్ష్ਮਣ, ਮੇਰੀ ਰੱਖਿਆ ਕਰ। ਇਉਂ ਕਹਿ ਕੇ ਉਹ ਤੀਰ ਦੇ ਨਾਲ ਮਰ ਗਿਆ। ਜਿਸ ਵੇਲੇ ਮਰ ਗਿਆ, ਸੀਤਾ ਜਿਹੜੀ ਬਣਾਈ ਸੀ ਰਾਮਚੰਦਰ ਜੀ ਨੇ, ਉਸ ਪ੍ਰਕਾਰ ਉਹਦੀ ਛਾਇਆ ਦੀ ਸੀਤਾ ਲੈ ਕੇ ਬਣਾਈ ਸੀ। ਉਹ ਕਹਿਣ ਲੱਗੀ, ਲక్ష్ਮਣਾ, ਰਾਮਚੰਦਰ ਤੇ ਬਿਪਤਾ ਪੈ ਗਈ, ਤੂੰ ਜਾ। ਇਹ ਕਹਿਣ ਲੱਗਾ, ਤਰਲੋਕੀ 'ਚ ਕੌਣ ਹੈ ਇਹ ਸੀਤਾ ਜਿਹੜਾ ਰਾਮਚੰਦਰ ਦੇ ਤੇ ਬਿਪਤਾ ਪਾ ਸਕੇ? ਉਹ ਤਾਂ ਹੋਰਨਾਂ ਦੇ ਰਾਖੇ ਹੈ। ਇਹ ਗੱਲ ਸੁਣ ਕੇ ਕਹਿੰਦੀ, ਤੂੰ ਮੈਨੂੰ ਵਰਨ ਵਾਸਤੇ ਨਹੀਂ ਜਾਂਦਾ। ਇਹ ਗੱਲ ਸੁਣ ਕੇ ਲక్ష్ਮਣ ਨੂੰ ਬੜੀ ਗੁੱਸਾ ਆਇਆ। ਇਹਨੇ ਬਾਰਾਂ ਸਾਲ ਜਤ ਰੱਖਿਆ ਸੀ। ਗੁੱਸੇ ਦੇ ਨਾਲ ਉਸ ਵੇਲੇ ਲਖੀਰ ਕੱਢਤੀ ਸੀਤਾ ਦੇ ਉਦਾਰੇ। ਕਹਿੰਦਾ, ਲੈ ਲਖੀਰ ਕੱਢਤੀ ਹੈ, ਇਹ ਸੀਤਾ ਲਖੀਰ ਨੂੰ ਨਾ ਤੋੜੀ, ਜੇ ਬਰਮਾ ਵੀ ਆ ਜਾਏ ਉਹਨੂੰ ਵੀ ਅੱਗ ਲੱਗ ਜੂ, ਇਹਦੇ ਅੰਦਰ ਨਹੀਂ ਆ ਸਕੇਗਾ, ਇਹ ਸੀਤ ਬਾਹਰ ਨਾ ਨਿਕਲੀ। ਇਉਂ ਕਹਿ ਕੇ ਚਲਿਆ ਗਿਆ। ਮਗਰੋਂ ਰਾਵਣ ਦਾ ਦਾਅ ਲੱਗ ਗਿਆ, ਆ ਗਿਆ। ਆ ਕੇ ਭਿੱਖਿਆ ਮੰਗੀ, ਜੋਗੀ ਬਣ ਕੇ ਚੌਲ ਮੰਗਣ ਵਾਸਤੇ ਆਇਆ। ਜਦ ਸੀਤਾ ਦੀ ਡੌਰੂ ਵਾ ਡੌਰੂ ਵਜਾ ਕੇ ਜੋਗੀ ਬਣ ਕੇ ਲਿਆਇਆ ਸੀ ਸੀਤਾ ਨੂੰ। ਉਸ ਵਕਤ ਸਾਧ ਸੰਗਤ ਜੀ ਸੀਤਾ ਨੂੰ ਕਹਿਣ ਲੱਗਾ, ਭਿੱਖਿਆ ਪਾ ਦੇ। ਸੀਤਾ ਕਹੇ, ਕਾਰ ਦੇ ਅੰਦਰ ਆ ਕੇ ਲੈ, ਉਹਨੂੰ ਅੱਗ ਲੱਗੇ, ਅੰਦਰ ਨਾ ਆਵੇ। ਕਹਿੰਦਾ, ਕਾਰ ਮੇਟ ਕੇ ਦੇ, ਨਹੀਂ ਰਾਮਚੰਦਰ ਤੇ ਨਾਰਾਜ਼ ਹੋ ਜਾਣਗੇ। ਜੋ ਕਾਰ ਸੀਤਾ ਨੂੰ ਮੇਟਤੀ, ਉਸ ਵੇਲੇ ਰਾਮ ਰਾਮਚੰਦਰ ਦੀ ਸੀਤਾ ਨੂੰ ਰਾਵਣ ਲੈ ਗਿਆ ਸੀ। ਇਹ ਹਾਲਤ ਹੋਈ ਸੀ। ਇਸ ਪ੍ਰਕਾਰ ਮਹਾਰਾਜ ਦੇ ਨਾਮ ਦੀ ਕਾਰ ਕੱਢੀ ਹੈ, ਜਿਹਨੂੰ ਅੰਮ੍ਰਿਤ ਛਕਾਇਆ ਗੁਰੂ ਸਾਹਿਬ ਜੀ ਨੇ ਸਿੱਖ ਦੇ ਉਦਾਰੇ। ਜਿਹੜੇ ਕਾਰ ਮੇਟ ਦੇਣਗੇ, ਰਹਿਤ ਛੱਡ ਦੇਣਗੇ, ਬਾਣੀ ਛੱਡ ਦੇਣਗੇ, ਉਹ ਸੀਤਾ ਦੇ ਕਾਰ ਮੇਟਣ ਵਾਂਗੂ ਫਿਰ ਰਾਵਣ ਦੇ ਵਾਸੀ ਪੈਣਗੇ। ਉਹਨਾਂ ਦਾ ਛੁਟਕਾਰਾ ਨਹੀਂ ਕਿਸੇ ਪ੍ਰਕਾਰ ਹੋਣਾ। ਸੋ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਚੌਗਿਰਦ ਹਮਾਰਾ ਰਾਮ ਕਾਰ,
ਸਾਡੇ ਚਾਰ ਚੁਫੇਰੇ ਰਾਮ ਪਰਮੇਸ਼ਰ ਦੇ ਨਾਮ ਦੀ ਕਾਰ ਕੱਢੀ ਹੋਈ ਹੈ।
ਦੁਖ ਲੱਗੈ ਨਾ ਭਾਈ।
ਇਸ ਕਰਕੇ ਜੰਮਣ ਮਰਨ ਦਾ ਇਹ ਭਾਈ ਕੋਈ ਦੁੱਖ ਨਹੀਂ ਲੱਗੇਗਾ।
ਸਤਿਗੁਰ ਪੂਰਾ ਭੇਟਿਆ,
ਪੂਰਨ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਜੀ ਭੇਟਿਆ ਮਿਲੇ ਹਨ।
ਜਿਨ ਬਣਤ ਬਣਾਈ।
ਜਿਸ ਨੇ ਪੰਜਾਂ ਤੱਤਾਂ ਦੀ ਬਣਾਵਟ ਸੰਸਾਰ ਦੀ ਬਣਾਈ, ਉਹ ਸਮਰੱਥ ਗੁਰੂ ਹੈ ਪਰਮੇਸ਼ਰ ਰੂਪ।
ਰਾਮ ਨਾਮ ਔਖਦ ਦੀਆ,
ਜਿਨ੍ਹਾਂ ਨੂੰ ਪਰਮੇਸ਼ਰ ਰਾਮ ਦਾ ਨਾਮ ਦਵਾਈ ਦਿੱਤਾ ਹੈ।
ਏਕਾ ਲਿਵ ਲਾਈ।
ਇੱਕ ਪਰਮੇਸ਼ਰ ਦੀ ਲਿਵ ਲਾਉਣ ਦੀ ਜਾਚ ਦੱਸੀ ਹੈ, ਬਿਰਤੀ ਟਿਕਾਤੀ ਹੈ।
ਰਹਾਉ ਰਾਖ ਲੀਏ ਤਿਨ ਰਖਣਹਾਰ,
ਰਖਣਹਾਰ ਪਰਮੇਸ਼ਰ ਕਿਰਪਾ ਕਰਕੇ ਰੱਖ ਲਏ ਹਨ ਆਪਦੇ ਸੇਵਕ।
ਸਭ ਵਿਆਧ ਮਿਟਾਈ।
ਸਾਰੇ ਜਿਹੜੇ ਵਿਆਧ ਰੋਗ ਆਦਿ ਸੀ ਸਾਰੇ ਮੇਟ ਦਿੱਤੇ, ਹੰਕਾਰ ਆਦਿਕ।
ਕਹੋ ਨਾਨਕ ਕਿਰਪਾ ਭਈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਦੀ ਕਿਰਪਾਲਤਾ ਹੋਈ।
ਪ੍ਰਭ ਭਏ ਸਹਾਈ।
ਇਸ ਪ੍ਰਕਾਰ ਸਤਿਗੁਰੂ ਜੀ ਸਹਾਇਕ ਹੋਏ ਸਾਡੇ।
ਬਿਲਾਵਲ ਮਹੱਲਾ ਪੰਜਵਾਂ। ਆਪਣੇ ਆਪਣੇ ਬਾਲਕ ਆਪ ਰਖਿਅਨ,
ਗੁਰੂ ਹਰਗੋਬਿੰਦ ਸਾਹਿਬ ਦੀ ਰੱਖਿਆ ਦਾ ਸ਼ਬਦ ਫੇਰ ਉਚਾਰਦੇ ਹੈ। ਆਪਣੇ ਬਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ, ਆਪਣੇ ਬਾਲਕ ਜਗਿਆਸੂਆਂ ਨੂੰ ਸੱਚੇ ਪਾਤਸ਼ਾਹ ਨੇ ਆਪ ਹੀ ਰੱਖਿਆ ਹੈ।
ਪਾਰ ਬ੍ਰਹਮ ਗੁਰਦੇਵ।
ਜੋ ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਵਿਆਪਕ ਹੈ, ਗੁਰੂ ਹੈ ਸਾਰਿਆਂ ਦਾ, ਦੇਵ ਪ੍ਰਕਾਸ਼ ਰੂਪ ਹੈ।
ਸੁਖ ਸਾਂਤ ਸਹਿਜ ਆਨੰਦ ਭਏ,
ਸੁਖ ਦੀ ਪ੍ਰਾਪਤੀ ਹੋ ਗਈ, ਸ਼ਾਂਤੀ ਵਾਸ਼ਨਾ ਮਿਟ ਗਈਆਂ, ਸਹਿਜੇ ਆਨੰਦ ਸਰੂਪ ਦੇ ਵਿੱਚ ਲੀਨ ਹੋ ਗਏ।
ਪੂਰਨ ਭਈ ਸੇਵ।
ਮਨ ਤਨ ਦੇ ਅੰਦਰ ਸੁਖ ਹੋ ਗਿਆ, ਸਹਿਜ ਸਰੂਪ ਦਾ ਆਨੰਦ ਹੋ ਗਿਆ। ਪਰ ਇਸ ਪ੍ਰਕਾਰ ਸੇਵਾ ਟਹਿਲ ਮਹਾਰਾਜ ਦੀ ਕੀਤੀ ਪੂਰਨ ਸਫਲੀ ਹੋ ਗਈ।
ਰਹਾਉ ਭਗਤ ਜਨਾ ਕੀ ਬੇਨਤੀ,
ਜੋ ਮਹਾਰਾਜ ਦੇ ਭਗਤ ਜਨ ਹਨ ਪਿਆਰੇ, ਉਹਨਾਂ ਦੀ ਜਿਹੜੀ ਅਰਦਾਸ ਹੈ, ਬੇਨਤੀ ਹੈ, ਆਪ ਹੀ ਮੇਰੇ ਵਾਹਿਗੁਰੂ ਜੀ ਨੇ ਸੁਣਨਾ ਕੀਤੀ ਹੈ।
ਸੁਣੀ ਪ੍ਰਭ ਆਪ। ਰੋਗ ਮਿਟਾਏ ਜੀਵਾਲਿਆਂ ਨੂੰ,
ਉਹਨਾਂ ਦੇ ਹੰਕਾਰ ਆਦਿਕ ਰੋਗ, ਆਦਿ ਵਿਆਧੀ ਉਪਾਧੀ ਆਦਿਕ ਰੋਗ ਮੇਟ ਕੇ ਉਹਨਾਂ ਨੂੰ ਜਿਉਂਦੇ ਕੀਤਾ, ਜੀਵਨ ਮੁਕਤੀ ਬਖਸ਼ੀ ਹੈ।
ਜਾ ਕਾ ਵੱਡ ਪ੍ਰਤਾਪ।
ਜਿਸ ਸਤਿਗੁਰਾਂ ਦਾ ਵੱਡਾ ਤੇਜ ਪ੍ਰਤਾਪ ਹੈ ਸਾਰੇ ਲੋਕਾਂ ਵਿੱਚ,
ਦੋਖ ਹਮਾਰੇ ਬਖਸ਼ਿਆਨ,
ਸਾਡੇ ਜਿਹੜੇ ਦੋਸ਼ ਸੀ ਆਦਿ ਵਿਆਧੀ ਦੇ ਮਾਰੇ ਨੇ ਆਪ ਹੀ ਬਖਸ਼ ਦਿੱਤੇ ਹਨ।
ਆਪਣੀ ਕਲ ਧਾਰੀ।
ਆਪ ਦੀ ਕਲਾ ਸ਼ਕਤੀ ਆਪ ਹੀ ਰੱਖੀ ਹੈ ਮਹਾਰਾਜ ਕਿਰਪਾ ਕਰਕੇ, ਸ਼ਾਂਤੀ ਧਾਰਤੀ ਆਪ ਹੀ।
ਮਨ ਬਾਂਛਤ ਫਲ ਦਿੱਤੀਆਂ ਨੂੰ,
ਜੋ ਮਨ ਦੇ ਵਿੱਚ ਫਲਾਂ ਦੀ ਇੱਛਾ ਸੀ, ਮਨ ਵਾਂਝ ਫਲ ਦਿੱਤਿਆਂ ਨੇ ਕਿ ਦਿੱਤੀਆਂ ਨੂੰ? ਹਾਂਜੀ, ਦਿੱਤਿਆਂ ਨੂੰ।
ਸ਼ਹਿਰੀ ਨਾ ਮਨ ਬਾਂਛਤ ਫਲ ਦਿੱਤਿਆਂ ਨੂੰ,
ਜੋ ਮਨ 'ਚ ਚਾਹੀਦੇ ਸੀ ਫਲ ਧਰਮ ਅਰਥ ਕਾਮ ਮੋਖ ਦੇ ਦਿੱਤੇ ਹੈ ਮਹਾਰਾਜ ਨੇ।
ਨਾਨਕ ਬਲਿਹਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਤੋਂ ਬਲਿਹਾਰ ਕੁਰਬਾਨ ਸਦਾ ਸਦਾ ਜਾਈਏ ਸਾਧ ਸੰਗਤ ਜੀ, ਐਸਾ ਕਿਰਪਾਲੂ ਹੈ।
ਦੋਖ ਹਮਾਰੇ ਬਖਸ਼
ਇਹ ਬਖਸ਼ਿਆਂ ਨੂੰ ਆਪਣੀ ਕਲ ਧਾਰੀ, ਆਸ਼ਿਤ ਫਲ ਦਿੱਤਿਆਂ ਨੂੰ ਨਾਨਕ ਬਲਿਹਾਰੀ।
ਆਪਣੀ ਕਲ ਧਾਰੀ। ਮਨ ਬਾਂਛਤ ਫਲ ਦਿੱਤਿਆਂ ਨਾਨਕ ਬਲਿਹਾਰੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਏ।